ਕੀ ਤੁਹਾਨੂੰ ਪਤਾ ਹੈ ਵਿਟਾਮਿਨ B12 ਦੀ ਘਾਟ ਚੁੱਪਚਾਪ ਸਰੀਰ ਨੂੰ ਕਮਜ਼ੋਰ ਕਰ ਦਿੰਦੀ ਹੈ? ਵਿਟਾਮਿਨ B12 ਸਰੀਰ ਲਈ ਬਹੁਤ ਜ਼ਰੂਰੀ ਹੈ, ਕਿਉਂਕਿ ਇਹ ਖੂਨ ਦੇ ਲਾਲ ਸੈੱਲ ਬਣਾਉਂਦਾ ਹੈ ਅਤੇ ਦਿਮਾਗੀ ਸਿਹਤ ਲਈ ਲਾਜ਼ਮੀ ਹੈ। ਜੇ ਤੁਹਾਨੂੰ ਲੱਗਦਾ ਹੈ ਕਿ ਤੁਹਾਨੂੰ ਵਿਟਾਮਿਨ B12 ਦੀ ਕਮਜ਼ੋਰੀ ਹੈ, ਤਾਂ ਆਹ ਸਿੰਪਟਮਸ ਨੂੰ ਜ਼ਰੂਰ ਧਿਆਨ ਨਾਲ ਦੇਖਿਓ, ਜਿਵੇਂ ਕਿ ਥਕਾਵਟ ਤੇ ਕਮਜ਼ੋਰੀ ਰਹਿਣਾ, ਚੱਕਰ ਆਉਣਾ, ਯਾਦਦਾਸ਼ਤ ਦੀ ਕਮੀ ਜਾਂ ਚੀਜ਼ਾਂ ਚੇਤੇ ਭੁੱਲਣੀਆਂ, ਹੱਥਾਂ ਪੈਰਾਂ ਵਿੱਚ ਸੁੰਨ ਹੋਣਾ ਜਾਂ ਫਿਰ ਕੀੜੀਆਂ ਚੁੱਭਣੀਆਂ, ਪੀਲਾਪਣ ਜਾਂ ਫਿੱਕਾ ਚਿਹਰਾ, ਜਾਂ ਫਿਰ ਡਿਪਰੈਸ਼ਨ, ਜਾਂ ਫਿਰ ਸਾਹ ਚੜ੍ਹਨਾ। ਜੇ ਤੁਹਾਨੂੰ ਇਹ ਲੱਛਣ ਦਿਖਦੇ ਆ ਤਾਂ ਜ਼ਰੂਰ ਆਪਣੇ ਡਾਕਟਰ ਨਾਲ ਸਲਾਹ ਕਰਕੇ ਬਲੱਡ ਟੈਸਟ ਕਰਵਾਓ ਤੇ ਫਿਰ ਡਾਕਟਰ ਨਾਲ ਮਿਲ ਕੇ B12 ਦੀਆਂ ਗੋਲੀਆਂ ਜਾਂ ਇੰਜੈਕਸ਼ਨ ਲੈਣੇ ਸ਼ੁਰੂ ਕਰੋ। ਦੂਜੇ ਨੰਬਰ ਤੇ ਆਪਣੀ ਡਾਈਟ ਵਿੱਚ B12 ਵਾਲੇ ਖਾਣੇ ਸ਼ਾਮਿਲ ਕਰੋ, ਜਿਵੇਂ ਕਿ ਦੁੱਧ ਤੇ ਦੁੱਧ ਦੀਆਂ ਚੀਜ਼ਾਂ, ਜਿੱਦਾਂ ਕਿ ਦਹੀਂ ਹੋਇਆ, ਪਨੀਰ ਹੋਇਆ, ਚੀਜ਼ ਹੋਈ, ਆਂਡੇ, ਮੱਛੀ ਜਿਵੇਂ ਕਿ ਸੈਲਮਨ, ਟਿਊਨਾ ਜਾਂ ਫਿਰ ਸਾਰਡੀਨ, ਚਿਕਨ ਤੇ ਮੀਟ, ਸਮੁੰਦਰੀ ਖਾਣੇ, ਫੋਰਟੀਫਾਈਡ ਸੀਰੀਅਲ ਜਾਂ ਸੋਇਆ ਮਿਲਕ, ਜਾਂ ਫਿਰ ਖੁਮਾਨੀ, ਜਿਹਨੂੰ ਅਸੀਂ ਐਪਰੀਕੋਟ ਕਹਿੰਦੇ ਆ। ਜੇ ਤੁਹਾਨੂੰ ਵਿਟਾਮਿਨ B12 ਦੀ ਘਾਟ ਦਾ ਕੋਈ ਵੀ ਸਿੰਪਟਮਸ ਦਿਖਦਾ ਹੈ ਤਾਂ ਪਲੀਜ਼ ਆਪਣੇ ਡਾਕਟਰ ਨਾਲ ਜ਼ਰੂਰ ਸਲਾਹ ਕਰੋ ਤੇ ਹੋਰ ਹੈਲਥੀ ਟਿਪਸ ਵਾਸਤੇ ਹੈਲਥੀ ਸਟੇਸ਼ਨ ਨੂੰ ਫੋਲੋ ਕਰੋ।